ਰਾਜੇ ਬਣ ਕੇ ਰਹਿੰਦੇ ਸੀ ਐ ਐ ਤੁਰਦੇ ਸੀ ਆਪ ਵਿਚ ਲੋਤੇ ਹੋ ਗਏ ਸੀ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ ਹੁਣ ਉਹਨਾਂ ਨੂੰ ਪਤਾ ਨਹੀਂ ਸੀ ਤੀਜਾ ਆ ਗਿਆ ਇੱਕ ਉਹ ਦੋਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕਰੀ ਜਾਂਦਾ ਹਜੇ ਤਾਂ ਦੇਖਿਓ ਸਹੀ ਸੁੱਖ ਬਿਲਾਸ ਦੇ ਕਾਗਜ਼ ਨਿਕਲ ਗਏ ਜਿਹੜਾ ਪਹਾੜਾਂ ਚ ਖਜ਼ਾਨਾ ਦੱਬਿਆ ਇਹਨਾਂ ਨੇ ਵੀਰੋ ਤੂੰ ਹੀ ਦੇਖਦੇ ਜਾਓ ਬਸ ਕਾਗਜ਼ੀ ਕਾਰਵਾਈ ਪੱਕੇ ਪੈਰੀਂ ਕਰਦਾ ਮੈਂ ਕੱਚੇ ਪੈਰੀਂ ਨਹੀਂ ਕਰਦਾ ਹੋਈ ਜਾਂਦੀ ਐ ਆਮ ਤੌਰ ਤੇ ਆਪਣੇ ਕਾਰਕਮਲਾਨਾ ਦਾ ਘਾਟਨ ਹੁੰਦਾ ਨਾ ਵੀ ਫਲਾਨੇ ਲੀਡਰ ਨੇ ਆਪਣੇ ਕਾਰਕਮਲਾਨਾ ਫੀਤਾ ਕੱਟ ਕੇ ਉਦਘਾਟਨ ਕੀਤਾ ਆਹ ਉਦਘਾਟਨ ਮੈਂ ਪੈਰ ਨਾਲ ਕਰੂੰਗਾ ਜੀਸੀਬੀ ਦਾ ਕਲਚ ਛੱਡ ਕੇ ਸੁਖ ਵਿਲਾਸ ਲੋਕਾਂ ਦੇ ਖੂਨ ਨਾਲ ਬਣਿਆ ਹੋਇਆ ਓ ਵੀਰੋ ਕਮਾਲ ਐ ਸੈਵਨ ਸਟਾਰ ਹੋਟਲ ਐ ਉਹਦੀ 10 15 ਸਾਲ ਵਾਸਤੇ ਬਿਜਲੀ ਫਰੀ ਉਹਦਾ ਟੈਕਸ ਫਰੀ ਵੀ ਹਮ ਲੋਕਾਂ ਨੂੰ ਬਿਜਲੀ ਫਰੀ ਨਹੀਂ ਇੱਕ ਹੋਟਲ ਨੂੰ ਤੂੰ 10 ਸਾਲ ਵਾਸਤੇ ਬਿਜਲੀ ਫਰੀ ਟੈਕਸ ਫਰੀ ਕਿਉਂ ਭਈ ਅਸੀਂ ਉਹ ਹੋਟਲ ਨੂੰ ਕਿਉਂ ਚਲਾਉਣਾ ਭਈ 7 ਲੱਖ ਰੁਪਏ ਦਾ ਤਾਂ ਨੋਰਮਲ ਕਮਰਾ ਮਿਲਦਾ ਏ ਇੱਕ ਰਾਤ ਵਾਸਤੇ ਜੇ ਦੂਜਾ ਵੱਡਾ ਕਮਰਾ ਲੈਣਾ ਪ੍ਰੈਜ਼ੀਡੈਂਸ਼ੀਅਲ ਸੂਟ ਕਹਿੰਦੇ ਨੇ ਉਹਨੂੰ ਉਹ 15 ਲੱਖ ਰੁਪਈਆ ਲੱਗਦਾ ਹੈ ਪਲੱਸ ਟੈਕਸ ਹਰੇਕ ਕਮਰੇ ਦੇ ਪਿੱਛੇ ਆਪਣਾ ਪੂਲ ਹੈ সুইমিং ਪੂਲ ਹੈ ਪ੍ਰਾਈਵੇਟ ਪੂਲ ਹੈ ਹਰੇਕ ਕਮਰੇ ਦੇ ਪਿੱਛੇ ਸਕੂਲ ਬਣਾਵਾਂਗੇ ਉਹਦਾ ਤੇ ਨਾਲੇ ਸਕੂਲ ਦੇ ਵਿੱਚ ਅਖਬਾਰਾਂ 'ਚ ਪਬਲਿਸਿਟੀ ਦੇਵਾਂਗੇ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਪਿੱਛੇ ਪੂਲ ਹੈ ਉਦੋਂ ਪਤਾ ਲੱਗੂ ਇਹਨਾਂ ਨੂੰ ਲੁੱਟ ਲੁੱਟ ਕੇ ਲੋਕਾਂ ਨੂੰ ਉੱਥੇ ਪਾ ਲੇ ਪਹਾੜਾਂ 'ਚ ਤੁਸੀਂ ਸੁਖ ਵਿਲਾਸ ਤੁਸੀਂ ਪਾ ਲੇ ਸਿਸਮਾ ਮਹਿਲ ਪਾ ਲੇ ਤੇ ਲੋਕਾਂ ਦੇ ਚਾਰ ਖੰਡ ਨਹੀਂ ਛੱਤੇ ਜਾਂਦੇ ਲੋਕਾਂ ਤੋਂ ਸਾਨੂੰ ਮਲੰਗ ਕਹਿੰਦੇ ਹੋ ਤੁਸੀਂ ਆਪ ਰਜਵਾੜੇ ਬਣ ਕੇ ਤੁਸੀਂ ਸਬੀਰੋ ਗੁੱਸਾ ਬਹੁਤ ਹੈ ਗੁੱਸਾ ਪਹਿਲਾਂ ਕੈਸਟਾਂ ਸੀੜੇ ਨਹੀਂ ਕੱਢਦਾ ਸੀ ਹੁਣ ਤਾਂ ਤੁਸੀਂ ਮੈਨੂੰ ਮੌਕੇ ਏਡਾ ਵੱਡਾ ਦਿੱਤਾ ਹੁਣ ਤਾਂ ਰੋਜ਼ ਕੋਈ ਨਾ ਕੋਈ ਫੜਿਆ ਹੁੰਦਾ ਉਹ ਇੱਕ ਫੜਿਆ ਉੱਥੋਂ ਵਾਲਾ ਸ਼ਾਰਪਰ ਵਾਲਾ ਸ਼ਾਮ ਸੁੰਦਰ ਰੋੜਾ ਵੀਰ ਉਹਦੇ ਘਰੋਂ ਚਲੋ ਪੈਸੇ ਤਾਂ ਮਿਲ ਨਹੀਂ ਮਿਲਨੇ ਸੀ ਮਹਿੰਗੀਆਂ ਟੂਟੀਆਂ ਮਹੰਗੇ ਗਲਾਸ ਮਹਿੰਗੀ ਕਰੋਕਰੀ ਹੋਊਗੀ ਜਦੋਂ ਬੰਦਾ ਕ੍ਰਪਟੀ ਹੈ ਪ੍ਰਸ਼ਾਚਾਰੀਆ ਨੋਟ ਗਿਣਨ ਵਾਲੀ ਮਸ਼ੀਨ ਮਿਲੀ ਯਾਰ ਉਹਦੇ ਘਰੋਂ ਤੁਹਾਡੇ ਘਰੇ ਨੋਟ ਗਿਣਣ ਵਾਲੀ ਮਸ਼ੀਨ ਹੈਗੀ ਜਦੋਂ ਨੋਟ ਹੀ ਨਹੀਂ ਆਪਾਂ ਮਸ਼ੀਨ ਕੀ ਕਰਨੀ ਜਿਹੜੇ 2-4 ਰਹਿ ਜਾ ਹਜ਼ਾਰ ਹੈਗੇ ਸੀ ਘਰ ਵਾਸਤੇ ਉਹ ਮੋਦੀ ਘੜਾ ਕੇ ਲੈ ਗਿਆ ਨੋਟ ਬੰਦੀ ਕਰਕੇ ਦੇਖ ਲਓ ਤੁਸੀਂ ਇਹ ਹਾਲਤ ਕਿ ਉਹਦੇ ਘਰ ਦੇ ਵੀ ਐਨੇ ਦੁਖੀ ਆ ਗਏ ਹੋਣਗੇ ਰੋਜ਼ ਵੀ ਸਾਥੋਂ ਨਹੀਂ ਗਿਣਿਆ ਜਾਂਦੇ ਰੋਜ਼ ਐਵੇਂ ਥੁੱਕ ਮੁੱਕ ਗਿਆ ਸਾਡਾ ਤਾਂ ਆਪਦੀ ਮਸ਼ੀਨ ਮਸ਼ੂਨ ਮੰਗਾ ਲਾ ਹੁਣ ਅੰਦਰ ਕੀਤਾ ਬਈ ਜੀ ਸਜ਼ਾ ਹੋਊਗੀ ਹੁਣ ਨੋਟ ਗਿਣਨ ਵਾਲੀਆਂ ਮਸ਼ੀਨਾਂ ਲੋਕ ਨੋਟਾਂ ਨੂੰ ਤਰਸੀ ਜਾਂਦੇ ਆ ਲੋਕ ਲੋਕਾਂ ਲੋਕਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਅਗਲੇ ਡੰਗ ਦੀ ਰੋਟੀ ਪੱਕੂ ਜਾਂ ਨਾ ਇਹ ਨੋਟ ਗਿਣਨ ਵਾਲੀਆਂ ਮਸ਼ੀਨਾਂ ਰੱਖਦੇ ਘਰੇ ਆ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ ਇਹ ਗੱਲ ਮੈਂ ਤੁਹਾਨੂੰ ਕਹਿ ਦਿੰਨਾ ਆ ਤੁਸੀਂ ਹੁਣ ਮੈਨੂੰ ਸਾਥ ਦੇ ਦਿਓ ਮੇਰਾ ਆ 13 ਜ਼ੀਰੋ ਕਰ ਦਿਓ 4 ਜੂਨ ਤੋਂ ਬਾਅਦ ਜੋ ਨਜ਼ਾਰੇ ਪੰਜਾਬ ਨੂੰ ਔਰ ਪੰਜਾਬ ਦੇ ਵਿਕਾਸ ਵਾਸਤੇ ਮੈਂ ਸੋਚੀ ਬੈਠਾ ਪੰਜ ਸਾਲਾਂ ਦੀ ਮਿਆਦ ਪੂਰੀ ਹੋਣ ਤੋਂ ਪਹਿਲਾਂ ਪਹਿਲਾਂ ਸੋਨੇ ਦੀ ਚੀੜੀ ਬਣਿਆ ਦਿਖਾ ਦੂੰਗਾ ਪੰਜਾਬ ਨੂੰ ਮੈਂ ਤੁਹਾਨੂੰ